ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਬੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਹਰ ਸਾਲ ਦੀ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਘਨੇਰੀ ਨਦਰ ਬਖਸ਼ਿਸ਼ਾਂ ਦੇ ਪਾਤਰ ਬਣਦੇ ਹੋ। ਇਸ ਸਾਲ ਵੀ ਪਾਤਸ਼ਾਹ ਜੀਆਂ ਨੇ ਘਨੇਰੀ ਨਦਰ ਕਰਕੇ ਇਹ ਗੁਰਮਤਿ ਸਮਾਗਮ ਬਖਸ਼ਿਸ਼ ਕੀਤੇ ਹਨ। ਬਹੁਤ ਹੀ ਪਿਆਰ ਦੇ ਨਾਲ ਸਭ ਤੋਂ ਪਹਿਲਾਂ ਕਵਿਸ਼ਰੀ ਜਥੇ ਪਾਸੋਂ ਆਪ ਜੀਆਂ ਨੇ ਇਤਿਹਾਸ ਸਰਵਣ ਕੀਤਾ ਔਰ ਹੁਣ ਸਤਿਕਾਰਯੋਗ ਬਾਬਾ ਬਲਵੀਰ ਸਿੰਘ ਜੀ ਸਿੰਚੇਵਾਲ ਵਾਲੇ, ਮੈਂਬਰ ਰਾਜ ਸਭਾ, ਉਹ ਆਪ ਸਮੂਹ ਸੰਗਤਾਂ ਨੂੰ ਬਹੁਤ ਕੀਮਤੀ ਵਿਚਾਰ ਦੱਸ ਕੇ ਗਏ ਹਨ ਕਿ ਅਕਾਲ ਪੁਰਖ ਰੱਬ ਜਿਹਨੂੰ ਲੋਕ ਮੰਨਦੇ ਨੇ, ਜਿਹਨੂੰ ਕੋਈ ਰਾਮ, ਅੱਲਾ, waheguru, ਪਰਮੇਸ਼ਰ ਕਹਿੰਦੇ ਨੇ, ਉਹ ਅਕਾਲ ਪੁਰਖ waheguru ਕਰਤਾ ਪੁਰਖ ਕੁਦਰਤ ਵਿੱਚ ਵਸਿਆ ਹੋਇਆ। ਕੁਦਰਤ ਕਰਕੇ ਵਸਿਆ ਸੋਏ। ਅਕਾਲ ਪੁਰਖ ਰੱਬ ਨੇ ਪਹਿਲਾਂ ਸਾਰੀ ਕੁਦਰਤ ਸਾਜ ਕੇ ਵਿੱਚ ਉਹਦੇ ਵਿੱਚ ਵਸ ਗਿਆ। ਆਪੀਨੈ ਆਪ ਸਾਜਿਓ, ਆਪੀਨੈ ਰਚਿਓ ਨਾਉ, ਦੁਈ ਕੁਦਰਤ ਸਾਜਿਐ ਕਰ ਅੜਸਣ ਡਿਠੋ ਚਾਉ। ਰੱਬ ਨੇ ਕੁਦਰਤ ਸਾਜੀ, ਉਹਦੇ ਵਿੱਚ ਆਪਣਾ ਆਸਣ ਲਾ ਲਿਆ। ਤਾਈਓ ਹਰ ਰੋਜ਼ ਤੁਸੀਂ ਪੜ੍ਹਦੇ ਹੋ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਹੇ ਅਕਾਲ ਪੁਰਖ waheguru, ਤੁਹਾਡੇ ਤੋਂ ਬਲਿਹਾਰ, ਤੁਸੀਂ ਕੁਦਰਤ ਵਿੱਚ ਵਸੇ ਹੋ। ਚੱਲ ਰਹੀ ਹਵਾ ਆਕਸੀਜਨ ਵਿੱਚ ਅਕਾਲ ਪੁਰਖ ਰੱਬ ਦਾ ਵਾਸਾ ਹੈ। ਜੇ ਉਹ 1 ਮਿੰਟ ਵਾਸਤੇ ਵੀ ਆਕਸੀਜਨ ਬੰਦ ਕਰ ਜਾਏ ਤਾਂ ਸਾਧ ਸੰਗਤ, ਕੋਈ ਬੰਦਾ ਜਿਉਂਦਾ ਨਹੀਂ ਰਹਿ ਸਕਦਾ। ਔਰ ਬੰਦੇ ਦੇ ਜੀਵਤ ਰਹਿਣ ਵਾਸਤੇ ਸਭ ਤੋਂ ਜ਼ਰੂਰੀ ਚੀਜ਼ ਪਾਣੀ ਹੈ। ਨਾਲ ਹਵਾ ਤੇ ਪਾਣੀ ਦੋ ਚੀਜ਼ਾਂ ਜੀਵਨ ਦਾ ਬਹੁਤ ਜ਼ਰੂਰੀ ਅੰਗ ਨੇ। ਪਾਣੀ ਨਾ ਮਿਲੇ ਤਾਂ ਵੀ ਬੰਦੇ ਦੀ ਮੌਤ ਹੋ ਸਕਦੀ। ਪਹਿਲਾਂ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਔਰ ਰੱਬ ਨੇ ਬਹੁਤ ਕਿਰਪਾ ਕੀਤੀ। ਸਾਧ ਸੰਗਤ, ਪਾਣੀ ਜਿਹੜਾ ਹੈ, ਉਹ ਅਕਾਲ ਪੁਰਖ ਰੱਬ ਨੇ ਫ੍ਰੀ ਮਿਕਦਾਰ ਚ ਲੋਕਾਂ ਲਈ ਰੱਖਿਆ। ਬਹੁਤ ਲੋਕ ਕਹਿੰਦੇ ਵੀ ਪਾਣੀ ਮੁੱਕ ਜਾਣਾ, ਧਰਤੀ 'ਚੋਂ ਪਾਣੀ ਮੁੱਕ ਜਾਣਾ। ਪਾਣੀ ਨਹੀਂ ਮੁੱਕ ਸਕਦਾ। ਜਿੱਦਣ ਪਾਣੀ ਮੁੱਕ ਗਿਆ, ਉਦਣ ਕਰਤੇ ਪੁਰਖ ਦੀ ਕੁਦਰਤ ਵੀ ਮੁੱਕ ਜਾਏਗੀ, ਕਿਉਂਕਿ ਸਮੁੱਚੀ ਕੁਦਰਤ ਕਾਇਨਾਤ ਜਿਹੜੀ ਹੈ, ਉਹ ਪਾਣੀ ਦੇ ਸਿਰ ਤੇ ਖੜ੍ਹੀ ਹੈ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਮੈਡੀਕਲ ਸਾਇੰਸ ਮੰਨਦੀ ਹੈ ਕਿ 70% ਸਰੀਰ ਵਿੱਚ ਪਾਣੀ ਹੈ। ਅੱਜ ਅੱਖਾਂ ਤੋਂ ਆਪਾਂ ਨੂੰ ਦੁਨੀਆ ਨਜ਼ਰ ਆ ਰਹੀ ਨਾ, ਇਹਦੇ ਵਿੱਚ ਵੀ ਸਾਧ ਸੰਗਤ ਆ ਪੁਤਲੀ ਵਿੱਚ ਅੰਦਰ ਅੱਖ 'ਚ ਪਾਣੀ ਭਰਿਆ ਹੋਇਆ ਹੈ। ਮਾੜਾ ਜਿਹਾ ਕੋਈ ਰੇਤ ਦਾ ਕਿਣਕਾ ਪੈ ਜਾਏ, ਮੱਛਰ ਪੈ ਜਾਏ, ਤੁਹਾਡੀ ਅੱਖ ਵਿੱਚੋਂ ਆਪੇ ਪਾਣੀ ਚੋਣ ਲੱਗ ਪੈਂਦਾ। ਕਿੱਥੋਂ ਆਇਆ ਭਾਈ? ਅਕਾਲ ਪੁਰਖ ਰੱਬ ਨੇ ਭਰਿਆ ਹੋਇਆ। ਉਸ ਪਾਣੀ ਕਰਕੇ ਆਪਾਂ ਨੂੰ ਸ੍ਰਿਸ਼ਟੀ ਨਜ਼ਰ ਆ ਰਹੀ ਹੈ। ਏਦਾਂ ਹੀ ਸਰੀਰ ਦੀਆਂ ਹੱਡੀਆਂ ਵਿੱਚ ਪਾਣੀ ਹੈ। ਹੋਰ ਬੜੀ ਕਮਾਲ ਦੀ ਗੱਲ, ਆਪਾਂ ਗੱਲਾਂ ਕਰ ਰਹੇ, ਬੋਲ ਰਹੇ ਜ਼ਬਾਨ ਤੋਂ, ਤੇ ਆਹ ਜੀਭ ਉੱਤੇ ਵੀ ਰੱਬ ਨੇ ਪਾਣੀ ਰੱਖਿਆ ਹੋਇਆ। ਜੇ ਬੰਦੇ ਦੀ ਜੀਭ ਉੱਤੇ ਪਾਣੀ ਨਾ ਹੋਵੇ, ਇਹ ਖੁਸ਼ਕ ਹੋ ਜਾਏ, ਤਾਂ ਸਾਧ ਸੰਗਤ ਬੋਲ ਨਹੀਂ ਸਕਦੇ।
ਰੱਬ ਨੇ ਆਪਣੀ ਜੀਭ ਉੱਤੇ ਲਵ ਰੱਖੀ ਹੋਈ ਹੈ, ਪਾਣੀ ਰੱਖਿਆ ਹੋਇਆ ਹੈ। ਇਸ ਲਈ ਅਕਾਲ ਪੁਰਖ waheguru ਜੀ ਨੇ ਇਹ ਕਿਰਪਾ ਬਖਸ਼ਿਸ਼ ਕੀਤੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਅਕਾਲ ਪੁਰਖ waheguru ਜੀ ਨੇ ਕਿਰਪਾ ਕੀਤੀ, ਸਾਧ ਸੰਗਤ ਪਾਣੀ ਤੇ ਹਵਾ ਆਪਾਂ ਨੂੰ ਮੁਫਤ ਵਿੱਚ ਦਿੱਤੇ ਹੋਏ। ਆਓ ਉਸ ਅਕਾਲ ਪੁਰਖ waheguru ਜੀ ਤੋਂ ਬਲਿਹਾਰ ਜਾਈਏ ਔਰ ਉਸ ਅਕਾਲ ਪੁਰਖ waheguru ਨਾਲ ਜੋੜਨ ਵਾਲੇ ਸਤਿਗੁਰੂ ਤੋਂ ਬਲਿਹਾਰ ਜਾਈਏ। ਇੱਕ ਨੁਕਤਾ ਧਿਆਨ ਨਾਲ ਸੁਣਿਓ, ਰੱਬ ਆਪਾਂ ਵੇਖਿਆ ਨਹੀਂ ਕਿਸੇ ਨੇ, ਕੋਈ ਸਿੱਧਾ ਰੱਬ ਨੂੰ ਨਹੀਂ ਵੇਖ ਸਕਦਾ, ਉਹਨੂੰ ਪਹਿਲਾਂ ਗੁਰੂ ਤੱਕ ਪਹੁੰਚ ਬਣਾਉਣੀ ਪੈਂਦੀ ਹੈ, ਗੁਰੂ ਹੀ ਫਿਰ ਅੱਗੇ ਰੱਬ ਨਾਲ ਮਿਲਾਉਂਦਾ ਹੈ। ਜੇ ਸਾਧ ਸੰਗਤ ਜੀਵਨ ਵਿੱਚ ਗੁਰੂ ਦਾ ਵਾਸਾ ਨਹੀਂ, ਰੱਬ ਵੀ ਨਹੀਂ ਮਿਲ ਸਕਦਾ। ਤਾਈਓ ਮਹਾਰਾਜ ਵਾਰ-ਵਾਰ ਸਮਝਾਉਂਦੇ ਕਿ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਇੱਕ ਵਾਰ ਸਾਰੇ ਆਖੋ ਸਤਨਾਮ ਸ੍ਰੀ, ਗੱਜ ਕੇ ਆਖਿਆ ਕਰੋ ਸਤਨਾਮ ਸ੍ਰੀ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਕਹਿੰਦੇ ਭਾਈ ਗੁਰੂ ਤੋਂ ਬਗੈਰ ਉਹ ਸੁਰਤੀ ਨਹੀਂ ਤੈਨੂੰ ਮਿਲਣੀ, ਉਹ ਗਿਆਨ ਨਹੀਂ ਮਿਲਣਾ, ਗੁਰੂ ਤੋਂ ਬਗੈਰ ਤੂੰ ਮੁਕਤ ਹੀ ਨਹੀਂ ਹੋ ਸਕਦਾ। ਕਿਉਂਕਿ ਤੇਰਾ ਮਨ ਜਿਹੜਾ ਹੈ ਉਹ ਗੁਰੂ ਦੇ ਗਿਆਨ ਨਾਲ ਬੱਧਿਆ ਜਾਣਾ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਇਹਨੂੰ ਫਿਰ ਮਹਾਰਾਜ ਬਚਨ ਕਹਿੰਦੇ, ਕਹਿੰਦੇ ਭਾਈ ਭਾਵੇਂ ਤੇਰੇ ਕੋਲ 100 ਚੰਦਰਮੇ ਜਿੰਨਾ ਚਾਨਣ ਹੋਵੇ, ਚਾਨਣ ਦਾ ਅਰਥ ਇੱਥੇ ਗਿਆਨ ਹੈ। ਔਰ ਨਾਲ ਕਿਹਾ ਕਿਉਂਕਿ ਤੁਸੀਂ ਲਿਖਦੇ ਦੀਵਾਰਾਂ ਤੇ ਲਿਖਿਆ ਪੜੋਗੇ ਸਕੂਲੇ, ਵਿੱਦਿਆ ਫੈਲੇ, ਫਿਰ ਕੀ ਹੁੰਦਾ? ਚਾਨਣ ਹੋਏ। ਇਹਦਾ ਮਤਲਬ ਗਿਆਨ ਨਾਲ ਚਾਨਣ ਹੁੰਦਾ। ਤਾਂ ਮਹਾਰਾਜ ਕਹਿੰਦੇ 100 ਚੰਦਰਮੇ ਜਿੰਨਾ, 1000 ਸੂਰਜਾਂ ਜਿੰਨਾ ਚਾਨਣ ਗਿਆਨ ਤੈਨੂੰ ਅਕਲ ਹੋਵੇ, ਪਰ ਯਾਦ ਰੱਖੀ ਗੁਰੂ ਤੋਂ ਬਗੈਰ ਨਹੀਂ ਮੁਕਤ ਹੋ ਸਕਦਾ। ਇੱਕ ਵਾਰ ਸਾਰੇ ਪੰਕਤੀ ਯਾਦ ਕਰੋ ਜਿੱਥੇ ਮਹਾਰਾਜ ਕਹਿੰਦੇ ਜੇ 100 ਚੰਦਾ ਉਗਵੇ, ਸੂਰਜ ਚੜੇ ਹਜ਼ਾਰ। ਪੜੋ ਜੇ 100 ਚੰਦਾ ਉਗਵੇ, ਸੂਰਜ। ਹਾਂ, ਇਹਦਾ ਮਤਲਬ ਤੁਹਾਨੂੰ ਬਾਣੀ ਯਾਦ ਹੈ, ਪੜੋ ਫਿਰ ਪਿਆਰ ਨਾਲ। ਜੇ 100 ਚੰਦਾ ਉਗਵੇ, ਸੂਰਜ ਚੜੇ, ਇੱਥੇ ਚਾਨਣ ਹੁੰਦੇ ਆ, ਗੁਰ ਬਿਨ ਘੋਰ ਅੰਧਾਰ। ਪੜੋ ਇੱਥੇ ਚਾਨਣ ਹੁੰਦੇ ਆ ਗੁਰ।
ਗੱਜ ਕੇ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਹੋਰ ਬਚਨ ਹਜ਼ੂਰ ਕਹਿੰਦੇ, ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜਿਉ ਸੁੰਜੇ ਅੰਦਰ ਖੇਤ। ਕਹਿੰਦੇ ਜਿਵੇਂ ਖੇਤ ਵਿੱਚ ਕੱਲਾ ਹੀ ਬੂਟਾ ਤਿਲਾਂ ਦਾ ਰਹਿ ਜਾਏ, ਕਹਿੰਦੇ ਭਾਈ ਵੇਖਣ ਨੂੰ ਐਂ ਲੱਗਦਾ ਵੀ ਤਿਲ ਬਹੁਤ ਸੋਹਣੇ ਨੇ, ਫਲੀ ਕੱਢ ਕੇ ਵੇਖੋ ਵਿੱਚੋਂ ਕਾਲਕ ਹੁੰਦੀ ਹੈ, ਵਿੱਚੋਂ ਸੜਿਆ ਹੁੰਦਾ। ਏਦਾਂ ਗੁਰੂ ਤੋਂ ਬਗੈਰ ਬਾਹਰੋਂ ਤੂੰ ਭਾਵੇਂ ਫਲਿਆ ਹੋਵੇ, ਫੁੱਲਿਆ ਹੋਵੇ, ਅਮੀਰ ਹੋਵੇ, ਗਿਆਨਵਾਨ ਹੋਵੇ, ਅਕਲ ਹੋਵੇ, ਪੈਸਾ, ਧਨ, ਦੌਲਤ, ਅਹੁਦੇ ਜੋ ਮਰਜ਼ੀ ਹੋਵੇ, ਪਰ ਗੁਰੂ ਤੋਂ ਬਗੈਰ ਤੂੰ ਸੜ ਜਾਏਗਾ, ਸੁਖੀ ਨਹੀਂ ਰਹੇਗਾ। ਇਸ ਲਈ ਆਪਣੇ ਗੁਰੂ ਤੋਂ ਬਲਿਹਾਰ ਤੇ ਕੁਰਬਾਨ ਜਾਈਏ। ਇੱਕ ਵਾਰ ਜਿੰਨੀ ਸੰਗਤ ਬੈਠੀ ਹੈ, ਧਿਆਨ ਧਰੋ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਬਲਿਹਾਰ ਜਾ ਕੇ ਕਹੋ ਪਿਆਰ ਨਾਲ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲ, ਸਤਿਗੁਰ, ਵਾਹ ਵਾਹ, ਗੱਜ ਕੇ, ਸਤਿਗੁਰ ਕੈ ਬਲਿਹਾਰ ਆਪਣੇ। ਇੱਕ ਕਿਰਪਾ ਕਰੋ, ਥੋੜਾ ਥੋੜਾ ਲਾਗੇ ਆ ਜਾਓ, ਅੱਗੇ ਹੋ ਜਾਓ ਸਿੰਘ ਸਾਹਿਬ ਜੀ, ਅੱਗੇ ਆ ਜਾਓ। ਭੈਣੋ, ਤੁਸੀਂ ਵੀ ਬੇਟੇ ਥੋੜਾ ਅੱਗੇ ਹੋ ਜਾਓ, ਜਿਨ੍ਹਾਂ ਕੋਲ ਛੋਟੇ ਬੱਚੇ ਉਹ ਭਾਵੇਂ ਪਿੱਛੇ ਰਹੋ ਭੈਣੋ, ਦੂਜੀਆਂ ਸੰਗਤ ਅੱਗੇ ਆ ਜਾਓ। ਗੱਜ ਕੇ ਪੜੋ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲ, ਸਤਿਗੁਰ ਕੈ ਬਲ, ਵਾਹ ਵਾਹ, ਸਤਿਗੁਰ ਕੈ ਬਲਿਹਾਰ ਆਪਣੇ। ਗੁਰੂ ਤੋਂ ਬਲਿਹਾਰ ਜਾ ਕੇ ਮਿਲਣਾ ਕੀ ਹੈ, ਉਹ ਸੁਣੋ। ਹਜ਼ੂਰ ਕਹਿੰਦੇ, ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ, ਆਗੈ ਸੁਖ ਪਾਸ਼ਾ ਘਰ ਆਨੰਦ ਹਮਾਰਾ, ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲ। ਵਾਹ ਵਾਹ। ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ। ਆਖੋ ਸਤਨਾਮ ਸ੍ਰੀ, ਗੱਜ ਕੇ ਆਖੋ ਸਤਨਾਮ ਸ੍ਰੀ। ਸਤਿਗੁਰੂ ਤੋਂ ਬਲਿਹਾਰ ਜਾਣ ਨਾਲ ਅੱਗੇ ਸੁੱਖ। ਸਾਧ ਸੰਗਤ, ਇਹ ਲੋਕ ਸੁਖੀ ਹੈ, ਪਰਲੋਕ ਸੁਹੇਲੇ। ਗੁਰੂ ਆਪਾਂ ਨੂੰ ਉਹ ਗਿਆਨ ਦਿੰਦਾ ਹੈ ਜਿਹਦੇ ਨਾਲ ਲੋਕ ਵਿੱਚ ਵੀ ਆਪਾਂ ਸੁਖੀ ਹੋ ਜਾਂਦੇ ਔਰ ਸਾਧ ਸੰਗਤ ਪਰਲੋਕ ਵੀ ਸੁਹੇਲਾ ਹੋ ਜਾਂਦਾ। ਪਰ ਗੁਰੂ ਕੋਲੋਂ ਗਿਆਨ ਲੈਣ ਵਾਸਤੇ ਹਿਰਦੇ ਦਾ ਭਾਂਡਾ ਜਿਹੜਾ ਉਹ ਕੋਲ ਹੋਣਾ ਚਾਹੀਦਾ। ਇੱਕ ਨੁਕਤਾ ਧਿਆਨ ਨਾਲ ਸੁਣਿਓ। ਭਿਖਾਰੀ ਵੀ ਜਦੋਂ ਕਿਸੇ ਦੇ ਘਰ ਮੰਗਣ ਜਾਂਦਾ ਨਾ, ਮੰਗਤਾ ਵੀ, ਉਹ ਵੀ ਕੋਲ ਕੁਝ ਨਾ ਕੁਝ ਲੈ ਕੇ ਜਾਂਦਾ, ਖਾਲੀ ਨਹੀਂ ਹੋ ਜਾਂਦਾ। ਪਹਿਲੀ ਗੱਲ ਤਾਂ ਉਹਦੇ ਹੱਥ ਵਿੱਚ ਮੰਗਣ ਵਾਲਾ ਭਾਂਡਾ ਹੁੰਦਾ ਜਿਹਦੇ ਵਿੱਚ ਵਸਤੂ ਪਾਉਣੀ ਹੈ। ਹੁਣ ਇਹਦਾ ਭਾਵ ਅਰਥ ਸਮਝਿਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਬਹੁਤ ਵਾਰ ਭਿਖਾਰੀਆਂ ਦੀ ਉਦਾਹਰਨ ਦਿੱਤੀ। ਕਹਿੰਦੇ ਭਾਈ ਭਿਖਾਰੀ ਦੀ ਤਰ੍ਹਾਂ ਮੰਗ। ਕਿਉਂ? ਭਿਖਾਰੀ ਜਦੋਂ ਕਿਸੇ ਦੇ ਕੋਲ ਮੰਗਣ ਜਾਂਦਾ, ਉਹ ਕਿਸੇ ਦੇ ਘਰ ਮੰਗਤਾ ਬਣ ਕੇ ਮੰਗਤਾ ਮੰਗਣ ਜਾਵੇ, ਖਾਲੀ ਹੱਥ ਨਹੀਂ ਜਾਂਦਾ। ਉਹਦੇ ਹੱਥ ਵਿੱਚ ਪਹਿਲੀ ਗੱਲ ਤਾਂ ਭਾਂਡਾ ਹੁੰਦਾ। ਇਹਦਾ ਮਤਲਬ ਉਹ ਵਿਸ਼ਵਾਸ ਨਾਲ ਤੁਰਿਆ ਵੀ ਜਿਹੜੇ ਘਰ ਮੈਂ ਚੱਲਾਂ ਉਹਨੇ ਕੁਝ ਨਾ ਕੁਝ ਪਾਉਣਾ। ਮੈਂ ਜਾ ਕੇ ਦਰਵਾਜ਼ੇ ਤੇ ਅਲਖ ਜਗਾਵਾਂ, ਅਗਲਾ ਅੰਦਰੋਂ ਆਟਾ ਜਾਂ ਕੋਈ ਵਸਤੂ ਲੈ ਕੇ ਆਵੇ, ਮੇਰੇ ਕੋਲ ਪਾਉਣ ਲਈ ਚੀਜ਼ ਹੀ ਨਾ ਹੋਵੇ। ਇਹਦਾ ਮਤਲਬ ਮੰਗਤੇ ਨੂੰ ਵਿਸ਼ਵਾਸ ਹੈ, ਜੇ ਮੈਂ ਘਰੋਂ ਕਿਸੇ ਦੇ ਮੰਗਣ ਜਾਵਾਂ ਉਹਨੇ ਕੁਝ ਨਾ ਕੁਝ ਵਸਤੂ ਦੇਣੀ ਹੈ। ਉਹ ਵਿਸ਼ਵਾਸ ਰੱਖ ਕੇ ਭਾਂਡਾ ਲੈ ਕੇ ਜਾਂਦਾ ਹੈ। ਔਰ ਸਾਧ ਸੰਗਤ, ਉਹ ਭਾਂਡਾ ਸਾਡੇ ਕੋਲ ਹੋਣਾ ਚਾਹੀਦਾ ਹੈ। ਸਿੱਖਾ ਗੁਰੂ ਕੋਲ ਮੰਗਣ ਆਵੇਂ, ਹਿਰਦੇ ਦਾ ਭਾਂਡਾ ਹੋਣਾ ਚਾਹੀਦਾ। ਸ਼ਰਧਾ ਭਾਵਨਾ ਨਾਲ ਹਿਰਦੇ ਕਰਕੇ ਮੰਗਣ ਆਈਂ, ਇਹ ਨਾ ਹੋਵੇ ਤੇਰੀ ਸੁਰਤ ਕਿਤੇ ਹੋਰ ਹੈ, ਸਰੀਰ ਇੱਥੇ ਹੈ, ਮੰਗ ਇੱਥੇ ਰਿਹਾ, ਗੱਲਾਂ ਕਿਸੇ ਹੋਰ ਨਾਲ ਕਰ ਰਿਹਾ, ਫਿਰ ਗੁਰੂ ਕੋਲੋਂ ਨਹੀਂ ਮਿਲੇਗਾ। ਇੱਥੇ ਬਾਹਰੀ ਤੌਰ ਤੇ ਭਾਂਡੇ ਵਰਤਣ ਦੀ ਲੋੜ ਨਹੀਂ। ਔਰ ਸਾਧ ਸੰਗਤ, ਅੰਦਰ ਹਿਰਦੇ ਦਾ ਭਾਂਡਾ ਹੋਣਾ ਚਾਹੀਦਾ। ਜਦੋਂ ਫਿਰ ਪਾਤਸ਼ਾਹ ਉਸ ਭਾਂਡੇ ਵੱਲ ਨਜ਼ਰ ਮਾਰਨਗੇ, ਫਿਰ ਨਾਲ ਇਹ ਵੀ ਉਪਦੇਸ਼ ਦੇਣਗੇ, ਭਾਈ ਆਪਣੇ ਹਿਰਦੇ ਦਾ ਭਾਂਡਾ ਸਾਫ਼ ਕਰਕੇ ਲਿਆ।
ਮੰਗ ਤੂੰ ਸਾਡੇ ਕੋਲੋਂ ਰਿਹਾ ਆਪਣਾ ਸੁੱਖ, ਹਿਰਦੇ ਦੇ ਭਾਂਡੇ ਵਿੱਚ ਕਪਟ ਹੈ, ਵੀ ਗੁਆਂਢੀ ਦਾ ਕੰਮ ਵਿਗੜ ਜਾਏ। ਤੂੰ ਗੁਰੂ ਕੋਲੋਂ ਮੰਗਣ ਆਇਆ ਕਿ ਮਹਾਰਾਜ ਕਿਰਪਾ ਕਰੋ ਮੇਰੀ ਜ਼ਮੀਨ ਜਾਇਦਾਦ ਵਧ ਜਾਏ, ਪਰ ਨਾਲ ਚਿੱਤ ਵਿੱਚ ਕਪਟ ਹੈ, ਕਿਸੇ ਗੁਆਂਢੀ ਦਾ ਵਿਕ ਵੀ ਜਾਵੇ, ਵਿਗਾੜ ਹੋ ਜਾਏ। ਆਪਣੇ ਪੁੱਤ ਦਾ ਸੁੱਖ ਮੰਗਣ ਆਇਆ, ਕਿਸੇ ਦਾ ਦੁੱਖ ਵੀ ਚਿੱਤ ਵਿੱਚ ਭਰਿਆ ਹੋਇਆ, ਉਹਦਾ ਕੰਮ ਵਿਗੜ ਜਾਏ। ਜੇ ਚਿੱਤ ਵਿੱਚ ਕਪਟ ਹੈ, ਹਿਰਦੇ ਦਾ ਭਾਂਡਾ ਸ਼ੁੱਧ ਨਹੀਂ, ਗੁਰੂ ਨੇ ਦਾਤ ਨਹੀਂ ਪਾਉਣੀ, ਨਾ ਪਦਾਰਥ ਦੀ ਪਾਉਣੀ ਹੈ, ਨਾ ਪਰਮੇਸ਼ਰ ਦੇ ਨਾਮ ਦੀ। ਤਾਈਓ ਮਹਾਰਾਜ ਕਹਿਣਗੇ, ਭਾਂਡਾ ਧੋਏ ਵੈਸ ਧੂਪ ਦੇਵੋ, ਤੋ ਦੂਜੇ ਕੋ ਜਾਵੋ। ਤੁਸੀਂ ਚਲੋ ਇੱਥੇ ਤੇ ਖੇਤਾਂ ਵਿੱਚ ਰਹਿੰਦੇ ਹੋ, ਪਸ਼ੂ ਸਭ ਨੇ ਰੱਖੇ ਨੇ। ਹੁਣ ਪਿੰਡਾਂ ਵਿੱਚ ਵੀ ਦੋਧੀ ਦੁੱਧ ਪਾਉਣ ਆਉਂਦੇ ਨੇ। ਜਿਹਨੇ ਦੁੱਧ ਲੈਣਾ ਹੈ, ਕਦੇ ਤੁਸੀਂ ਇਹ ਵੇਖਿਆ ਵੀ ਆਪਾਂ ਦੋਧੀ ਨੂੰ ਕਹਿੰਦੇ ਹੋਈਏ, ਦੁੱਧ ਪਾਉਣ ਵਾਲੇ ਨੂੰ, ਭਾਈ ਤੂੰ ਦੁੱਧ ਤਾਂ ਰੋਜ਼ ਪਾ ਜਾਂਦਾ, ਭਾਂਡਾ ਤਾਂ ਧੋਇਆ ਕਰ। ਉਹ ਮੂਹਰਿਓਂ ਕਹੇਗਾ, ਭਾਈ ਭਾਂਡਾ ਤੁਹਾਡਾ ਹੈ, ਮੇਰਾ ਕੰਮ ਦੁੱਧ ਪਾਉਣਾ ਹੈ, ਭਾਂਡਾ ਧੋਣਾ ਤੁਹਾਡਾ ਕੰਮ ਹੈ, ਭਾਂਡਾ ਤੁਹਾਡਾ ਸਾਫ਼ ਹੋਣਾ ਚਾਹੀਦਾ। ਜੇ ਤੁਹਾਡਾ ਭਾਂਡਾ ਮਾਂਜਿਆ ਹੋਇਆ ਸਾਫ਼ ਨਹੀਂ ਹੈ, ਉਹਦੇ ਵਿੱਚ ਪਾਇਆ ਦੁੱਧ ਖਰਾਬ ਹੋ ਸਕਦਾ ਹੈ। ਇਸ ਲਈ ਭਾਂਡਾ ਤੇਰਾ ਸ਼ੁੱਧ ਹੋਣਾ ਚਾਹੀਦਾ। ਗੁਰੂ ਦੇ ਕੋਲੋਂ ਦਾਤ ਮੰਗਣ ਆਏ, ਹਿਰਦੇ ਵਿੱਚ ਕਪਟ ਨਾ ਰੱਖ। ਜੇ ਹਿਰਦੇ ਵਿੱਚ ਕਪਟ ਹੈ, ਫਿਰ ਗੁਰੂ ਕੋਲੋਂ ਦਾਤ ਨਹੀਂ ਪ੍ਰਾਪਤ ਹੋਏਗੀ। ਤੇਰੇ ਦਿਲ ਵਿੱਚ ਕਿਸੇ ਦੇ ਪ੍ਰਤੀ ਕਪਟ ਨਹੀਂ ਹੋਣਾ ਚਾਹੀਦਾ। ਭਾਂਡਾ ਧੋਏ ਵੈਸ ਧੂਪ ਦੇਵੋ, ਤੋ ਦੂਧੇ ਕੋ ਜਾਵੋ, ਦੂਧ ਕਰਮ ਫਨ ਸੁਰਤ ਸਮਾਇਣ ਹੋਏ ਨਿਰਾਸ਼ ਕਮਾਵੋ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕੰਮਾ। ਭਾਈ ਗੁਰੂ ਗੁਰੂ ਜਪਣਾ ਸ਼ੁਰੂ ਕਰ, ਤੇਰੇ ਹਿਰਦੇ ਦੇ ਭਾਂਡੇ ਵਿੱਚ ਗੁਰੂ ਸਭ ਕੁਝ ਪਾ ਦੇਗਾ, ਕਿਉਂਕਿ ਜਿਹਦੇ ਕੋਲੋਂ ਮੰਗਣਾ ਹੈ ਉਹਦੇ ਕੋਲ ਸਭ ਕੁਝ ਹੈ। ਜਿਸ ਗੁਰੂ ਕੋਲੋਂ ਮੰਗਣ ਆਇਆ ਉਹਦੇ ਕੋਲ ਲੋਕ ਪਰਲੋਕ ਦੇ ਸਾਰੇ ਸੁੱਖ ਨੇ, ਪਰਿਵਾਰ ਸੰਸਾਰ ਕਾਰੋਬਾਰ ਦੇ ਸਭ ਸੁੱਖ ਨੇ, ਬਸ ਤੇਰੇ ਮੰਗਣ ਵਿੱਚ ਕਮੀ ਹੈ। ਕਪਟ ਨਾ ਰੱਖੀ, ਉਹਦੇ ਘਰ ਵਿੱਚ ਸਭ ਕੁਝ ਹੈ। ਤਾਈਓ ਰੋਜ਼ ਉਹਦੇ ਘਰੋਂ ਆਵਾਜ਼ ਆਉਂਦੀ ਹੈ, ਹਰ ਗੁਰਦੁਆਰੇ 'ਚੋਂ ਸਵੇਰੇ ਸੁਣੋਗੇ ਤੁਸੀਂ। ਜਦੋਂ ਪਾਤਸ਼ਾਹ ਇਹ ਸਮਝਾਉਂਦੇ, ਭਾਈ ਮੰਗਣ ਵਾਲਿਆ ਵਿਸ਼ਵਾਸ ਰੱਖੀ, ਜਿਸ ਸਾਹਿਬ ਕੋਲੋਂ ਮੰਗਣਾ ਹੈ ਉਹਦੇ ਘਰ ਦੀ ਵਡਿਆਈ ਹੈ ਕਿ ਸਾਚੇ ਸਾਹਿਬਾ ਕਿਉ ਨਾਹੀ ਘਰ। ਪੜੋ ਗੱਜ ਕੇ, ਸਾਚੇ ਸਾਹਿਬਾ ਕਿਆ ਨਾਹੀ ਘਰ, ਘਰ ਤਾਂ ਤੇਰੇ ਸਭ ਕਿਛ ਹੈ ਜਿਸ ਦੇ ਸੋ। ਭਾਈ ਉਹਦੇ ਘਰ ਵਿੱਚ ਸਭ ਕੁਝ ਹੈ, ਉਹਨੇ ਤੈਨੂੰ ਦੇ ਦੇਣਾ ਹੈ, ਸ਼ਰਤ ਇੱਕ ਹੈ, ਤੂੰ ਕਿਸੇ ਦੇ ਪ੍ਰਤੀ ਕਪਟ ਨਾ ਰੱਖੀ।
ਤੂੰ ਆਪਣੀ ਮੰਗ ਲੈ ਕੇ ਆ, ਕਿਸੇ ਦੇ ਪ੍ਰਤੀ ਮਾੜਾ ਨਾ ਸੋਚ। ਜੇ ਤੇਰੇ ਦਿਲ ਵਿੱਚ ਕਪਟ ਹੈ, ਫਿਰ ਇਹ ਯਾਦ ਰੱਖੀਂ, ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਨੀ, ਕਾਇਆ ਮਾਂਜਸ ਕੌਣ ਗੁਣਾ, ਜੋ ਘਟ ਭੀਤਰ ਹੈ ਮਲਣਾ। ਅੰਦਰ ਹਿਰਦੇ ਵਿੱਚ ਮੈਲ ਹੈ। ਇਹਨੂੰ ਫਿਰ ਮਹਾਰਾਜ ਕਹਿਣਗੇ, ਲੌਕੀ 68 ਤੀਰਥ ਨਾਈ, ਕੌੜਾਪਨ ਤਉ ਨਾ ਜਾਈ। ਲੌਕੀ ਇੱਕੋ ਚੀਜ਼ ਹੈ, ਸਾਧ ਸੰਗਤ, ਉਹ ਵਿੱਚੋਂ ਕੌੜੀ ਹੁੰਦੀ, ਤੁੰਬੜੀ ਦੀ ਤਰ੍ਹਾਂ। ਹੁਣ ਅੰਦਰੋਂ ਬਾਡੋ ਲੌਕੀ ਕੌੜੀ ਹੈ, ਅੱਛਾ ਉਹਨੂੰ ਤੀਰਥਾਂ ਤੇ ਜਾ ਕੇ ਨਹਾਈ ਜਾਓ, ਕਹਿੰਦੇ ਉਹਦੀ ਵਿਚਲੀ ਕੁੜੱਤਣ ਥੋੜੀ ਖਤਮ ਹੋਣੀ। ਹਿਰਦੇ ਵਿੱਚ ਕਪਟ ਹੈ, ਤੂੰ ਗੁਰੂ ਦੇ ਤੀਰਥ ਤੇ ਆ ਗਿਆ, ਤੇਰਾ ਹਿਰਦਾ ਕਪਟ ਨਾਲ ਭਰਿਆ, ਗੁਰੂ ਕੋਲੋਂ ਕੁਝ ਨਹੀਂ ਮਿਲੇਗਾ। ਹਾਂ, ਆਪਣੇ ਦਿਲ ਦਾ ਕਪਟ ਗੁਰੂ ਨੂੰ ਕਹਿ, ਪਾਤਸ਼ਾਹ ਮੇਰੇ ਚਿੱਤ ਵਿੱਚ ਆਹ ਵਿਕਾਰ ਮਾੜੀਆਂ ਵਿਚਾਰਾਂ ਨੇ, ਕਿਰਪਾ ਕਰੋ ਮੈਨੂੰ ਅੱਛੀ ਬੁੱਧ ਦਿਓ। ਫਿਰ ਗੁਰੂ ਭਾਂਡਾ ਧੋ ਦੇਗਾ। ਤੂੰ ਕਹਿ ਮਹਾਰਾਜ ਮੇਰੇ ਹਿਰਦੇ ਦਾ ਭਾਂਡਾ ਮੈਲਾ ਹੈ, ਤੈਨੂੰ ਐਕਸੈਪਟ ਕਰਨਾ ਪਏਗਾ। ਇੱਕ ਨੁਕਤਾ ਧਿਆਨ ਵਿੱਚ ਰੱਖਿਓ, ਰੋਗੀ ਡਾਕਟਰ ਕੋਲੋਂ ਰੋਗ ਛੁਪਾ ਲੈ, ਤੰਦਰੁਸਤ ਨਹੀਂ ਹੋਏਗਾ। ਉਹਨੂੰ ਡਾਕਟਰ ਨੂੰ, ਵੈਦ ਨੂੰ ਰੋਗ ਦੱਸਣਾ ਪੈਂਦਾ ਕਿ ਮੈਨੂੰ ਆਹ ਪ੍ਰੋਬਲਮ। ਜੇ ਉਹ ਵੈਦ ਕੋਲੋਂ ਰੋਗ ਛੁਪਾ ਰਿਹਾ, ਉਹਦਾ ਇਲਾਜ ਨਹੀਂ ਹੋਏਗਾ। ਉਹਨੂੰ ਆਪਣੇ ਵਕੀਲ ਨੂੰ ਸੱਚ ਦੱਸਣਾ ਪੈਂਦਾ। ਇਹ ਤਾਂ ਦੁਨਿਆਵੀ ਚੀਜ਼ਾਂ ਨੇ, ਪਰ ਯਾਦ ਰੱਖਿਓ, ਭਾਵੇਂ ਵਕੀਲ ਤੁਹਾਡੇ ਦਿਲ ਦੀ ਜਾਣਦਾ ਨਹੀਂ, ਡਾਕਟਰ ਤੁਹਾਡੇ ਦਿਲ ਦੀ ਨਹੀਂ ਜਾਣਦਾ, ਪਰ ਜਿਸ ਗੁਰੂ ਕੋਲ ਬੈਠੇ ਉਹ ਸਾਡੇ ਸਾਰਿਆਂ ਦੇ ਮਨ ਦੀ ਜਾਣਦਾ ਹੈ। ਫਿਰ ਵੀ ਗੁਰੂ ਦੀ ਸ਼ਰਤ ਹੈ, ਆਪਣੀ ਜ਼ੁਬਾਨ ਤੋਂ ਕਹਿ ਕਿ ਮੇਰੇ ਵਿੱਚ ਆਹ ਔਗਣ ਹੈ, ਗੁਰੂ ਭਾਂਡਾ ਧੋ ਦੇਗਾ। ਤੈਨੂੰ ਰੋਜ਼ ਆਪਣੀ ਜ਼ੁਬਾਨ ਤੋਂ ਮੰਨ ਕੇ ਕਹਿਣਾ ਪੈਣਾ ਕਿ ਹਮ ਅਵਗੁਣ ਭਰੇ ਇਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਵਿਖ ਖਾਈ। ਮਹਾਰਾਜ, ਔਗਣ ਹੈ ਮੇਰੇ ਵਿੱਚ, ਮੈਨੂੰ ਆਪਣਿਆਂ ਦਾ ਮੋਹ ਆਉਂਦਾ, ਦੂਜਿਆਂ ਨਾਲ ਈਰਖਾ ਆਉਂਦੀ ਹੈ, ਹੈ ਮਨ ਵਿੱਚ ਮੋਹ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਫਿਰ ਕੀ ਕਰ? ਅਰਦਾਸ ਕਰ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਪੜੋ, ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ
ਰਾਖੋ ਸ਼ਰਣਾਈ।
ਗੁਰੂ ਅੱਗੇ ਅਰਦਾਸ ਕਰ, ਮਹਾਰਾਜ ਆਪਣੀ ਸ਼ਰਨ 'ਚ ਰੱਖ। ਇਹ ਤੈਨੂੰ ਐਕਸੈਪਟ ਕਰਨਾ ਪੈਣਾ ਕਿ ਆਹ ਔਗਣ ਹੈ ਮੇਰੇ ਵਿੱਚ। ਫਿਰ ਗੁਰੂ ਦੀ ਜ਼ਿੰਮੇਵਾਰੀ ਹੈ, ਉਹਨੇ ਭਾਂਡਾ ਤੇਰਾ ਹਿਰਦੇ ਦਾ ਧੋ ਦੇਣਾ। ਸਾਧ ਸੰਗਤ, ਮੇਰੇ ਇੱਕ ਸੱਜਣ ਨੇ 13-14 ਸਾਲ ਪਹਿਲਾਂ ਘਟਨਾ ਘਟੀ। ਉਹ ਕਲਕੱਤੇ ਰਹਿੰਦੇ ਨੇ, ਟਰਾਂਸਪੋਰਟਰ ਹੈ, ਉਹਨਾਂ ਦੀ ਟਰਾਂਸਪੋਰਟ ਚੱਲਦੀ ਹੈ। ਉੱਥੇ ਤੁਹਾਨੂੰ ਪਤਾ ਹੈ ਜ਼ਿਆਦਾਤਰ ਆਪਣੇ ਮਾਲਵੇ ਏਰੀਏ ਦੇ, ਮੋਗੇ ਇਲਾਕੇ ਚੋਂ ਵੀ ਬਹੁਤ ਨੇ ਉੱਧਰ, ਉਹਨਾਂ ਦੀਆਂ ਟਰਾਂਸਪੋਰਟਾਂ ਨੇ, ਪੁਰਾਣੇ ਬੰਦੇ ਗਏ ਹੋਏ ਨੇ, ਟਰੱਕ ਚੱਲਦੇ ਨੇ।
ਤਾਂ ਉਹ ਸੱਜਣ ਉਹ ਕਹਿੰਦਾ, ਭਾਈ ਸਾਹਿਬ ਜੀ, ਮੇਰੇ ਬੱਚੇ ਨਾ ਬਰਾਬਰ ਦੇ ਹੋ ਗਏ, ਲੜਕੀ ਵਿਆਹੁਣ ਵਾਲੀ ਹੋ ਗਈ। ਮੈਂ ਇੱਕ ਟਰੱਕ ਤੋਂ ਕੰਮ ਸ਼ੁਰੂ ਕੀਤਾ ਸੀ, ਅੱਜ ਮਹਾਰਾਜ ਦੀ ਕਿਰਪਾ ਹੈ 30-32 ਮੇਰੇ ਕੋਲ ਟਰੱਕ ਨੇ, ਕਾਰੋਬਾਰ ਚੰਗਾ ਹੈ। ਪਰ ਕਹਿੰਦਾ ਹੁਣ ਟਰਾਂਸਪੋਰਟ ਲਾਈਨ ਵਿੱਚ ਟਰੱਕ ਚਲਾਉਣਾ, ਪਹਿਲਾਂ ਆਪ ਚਲਾਉਂਦਾ ਰਿਹਾ, ਫਿਰ ਮੈਂ ਡਰਾਈਵਰ ਰੱਖ ਲਿਆ, ਹੁਣ ਆਪ ਟਰਾਂਸਪੋਰਟਰ ਬਣਿਆ ਹੋਇਆ। ਪਰ ਉਹ ਜਦੋਂ ਦੀ ਡਰਾਈਵਰੀ ਲਾਈਨ 'ਚ ਪਿਆ, ਇੱਕ ਔਗਣ ਮੈਨੂੰ ਦੂਜਿਆਂ ਤੋਂ ਲੱਗ ਗਿਆ। ਉਹ ਕੀ ਹੈ? ਕਹਿੰਦਾ ਮੈਨੂੰ ਜਰਦਾ ਖਾਣ ਦੀ, ਤਮਾਕੂ ਖਾਣ ਦੀ ਆਦਤ ਪੈ ਗਈ। ਹੁਣ ਮੈਂ ਪੱਗ ਵੀ ਬੰਨ੍ਹਦਾ ਤੇ ਦਾੜਾ ਵੀ ਰੱਖਿਆ ਹੋਇਆ। ਕਹਿੰਦਾ ਬੱਚੇ ਜਵਾਨ ਹੋ ਗਏ, ਮੈਨੂੰ ਕਈ ਵਾਰ ਘਰ ਪਰਿਵਾਰ ਵਾਲਿਆਂ ਨੇ, ਮੇਰੀ ਹੁਣ ਲੜਕੀ ਕਹਿਣ ਲੱਗ ਪਈ, ਕਹਿੰਦੀ ਪਾਪਾ ਜੀ, ਡੈਡੀ ਪਾਪਾ, ਤੁਸੀਂ ਹੁਣ ਛੱਡ ਦਿਓ ਇਹ ਚੀਜ਼, ਕੱਲ੍ਹ ਨੂੰ ਬੜੇ ਵੀਰ ਦਾ ਵਿਆਹ ਹੋਣਾ, ਮੇਰਾ ਵਿਆਹ ਹੋਣਾ, ਤੁਸੀਂ ਕੁੜਮਾਂ ਵਾਲੇ ਬਣਨਾ, ਸਾਨੂੰ ਸ਼ਰਮ ਆਏਗੀ ਜੇ ਤੁਸੀਂ ਸਾਡੇ ਸਹੁਰੇ ਪਰਿਵਾਰ ਦੇ ਸਾਹਮਣੇ ਚੀਜ਼ ਖਾਓਗੇ। ਕਹਿੰਦਾ ਬੱਚਿਆਂ ਦੇ ਕਹਿਣ ਤੇ ਮਨ ਨੂੰ ਸ਼ਰਮ ਆਉਣ ਲੱਗ ਪਈ, ਪਰ ਮਨ ਇੰਨਾ ਕਮਜ਼ੋਰ ਹੈ, ਜਦੋਂ ਕੋਈ ਨਸ਼ਾ ਲੱਗ ਜਾਏ, ਸਾਧ ਸੰਗਤ, ਮਨ ਬੰਦੇ ਦਾ ਕਮਜ਼ੋਰ ਹੁੰਦਾ, ਉਹਦਾ ਮਨ ਉਸ ਚੀਜ਼ ਦਾ ਗੁਲਾਮ ਹੋ ਜਾਂਦਾ। ਜੇ ਉਹ ਛੱਡ ਦੇਵੇ, ਉਹਦੇ ਸਾਹਮਣੇ ਕੋਈ ਖਾਣ ਪੀਣ ਲੱਗ ਜਾਏ ਨਾ, ਬਸ ਫਿਰ ਕੋਈ ਇਦਾਂ ਦੇ ਕੀੜੇ ਨੇ ਜਿਹੜੇ ਉਹਦੀ ਸੁਰਤ ਵਿੱਚ ਆਉਣ ਲੱਗ ਜਾਂਦੇ। ਇਦਾਂ ਦੇ ਬੰਦੇ ਵੇਖੇ ਜਿਹੜੇ ਜਾ ਕੇ ਉਹਦੇ ਕੋਲੋਂ ਮੰਗ ਲੈਣਗੇ, ਮੈਨੂੰ ਦੇ ਦੇ। ਜਰਦਾ ਮੰਗ ਮੰਗ ਕੇ ਖਾਣਗੇ, ਬੀੜੀਆਂ ਸਿਗਰਟਾਂ ਇੱਕ ਦੂਜੇ ਤੋਂ ਮੰਗਣ ਲੱਗ ਪੈਣਗੇ। ਇਹ ਮਨ ਇੰਨਾ ਕਮਜ਼ੋਰ ਹੋ ਜਾਂਦਾ। ਪਾਤਸ਼ਾਹ ਕਹਿੰਦੇ ਭਾਈ ਅਮਲ ਬੰਦੇ ਨੂੰ ਕਮਜ਼ੋਰ ਕਰ ਦਿੰਦਾ, ਉਹ ਘਰ ਦੀਆਂ ਚੀਜ਼ਾਂ ਵੇਚਣ ਤੱਕ ਆ ਜਾਂਦਾ। ਤਾਂ ਸਰਦਾਰ ਜੀ ਕਹਿੰਦੇ ਜੀ ਮਨ ਮੇਰਾ ਕਮਜ਼ੋਰ, ਬੱਚੇ ਮੈਨੂੰ ਕਹਿਣ, ਮੈਂ ਕਈ ਵਾਰ ਛੱਡਣ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਕੋਲੋਂ ਨਸ਼ਾ ਨਾ ਛੁੱਟਿਆ। ਕਹਿੰਦਾ ਇੱਕ ਦਿਨ ਸਵੇਰੇ ਮੈਂ ਟਰਾਂਸਪੋਰਟ ਤੇ ਜਾਣ ਵਾਸਤੇ ਤਿਆਰ ਹੋ ਰਿਹਾ ਸੀ, ਪੱਗ ਬੰਨ੍ਹ ਰਿਹਾ ਸੀ, ਇੰਨੇ ਨੂੰ ਟੈਲੀਵਿਜ਼ਨ ਵਿੱਚ ਕਥਾ ਚੱਲ ਰਹੀ ਹੈ, ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਦੀ। ਉਦੋਂ ETC Punjabi ਤੇ ਕਥਾ ਹੁੰਦੀ ਸੀ, PTC ਨਹੀਂ ETC ਚੱਲਦਾ ਹੁੰਦਾ ਸੀ। ਕਹਿੰਦੇ ਉਹ ਸਵੇਰੇ ਕਥਾ ਚੱਲੇ ਉਹਨਾਂ ਦੀ, ਉਹਨੇ ਕਥਾ ਵਿੱਚ ਕਿਹਾ, ਭਾਈ ਜਿਹੜਾ ਔਗਣ ਲੋਕਾਂ ਨੂੰ ਦੱਸਣ ਤੋਂ ਤੈਨੂੰ ਡਰ ਲੱਗਦਾ ਹੈ, ਇੱਕ ਚੀਜ਼ ਹੋਰ ਧਿਆਨ ਵਿੱਚ ਸਮਝਿਓ, ਹਰ ਬੰਦਾ ਆਪਣਾ ਔਗਣ ਛੁਪਾਉਂਦਾ ਹੈ ਔਰ ਔਗਣ ਛੁਪਾਉਣਾ ਚਾਹੀਦਾ, ਇਹ ਧਿਆਨ ਵਿੱਚ ਰੱਖਿਓ। ਔਗਣ ਬੰਦੇ ਭਰੇ ਪਏ ਨੇ ਬੰਦਿਆਂ ਵਿੱਚ ਔਗਣ। ਹਰ ਬੰਦਾ ਆਪਣਾ ਔਗਣ ਬੰਦਿਆਂ ਤੋਂ ਛੁਪਾਉਂਦਾ ਹੈ ਔਰ ਬੰਦਿਆਂ ਤੋਂ ਛੁਪਾਉਣਾ ਚਾਹੀਦਾ। ਪਤਾ ਕਿਉਂ? ਜੇ ਕਿਸੇ ਬੰਦੇ ਨੂੰ ਤੁਹਾਡਾ ਔਗਣ ਪਤਾ ਲੱਗ ਜਾਏ, ਇਹ ਯਾਦ ਰੱਖਿਓ ਤੁਹਾਡੀ ਇਮੇਜ ਘਟ ਜਾਏਗੀ ਸਮਾਜ ਵਿੱਚ। ਉਹ 20-50 ਹੋਰ ਬੰਦਿਆਂ ਨੂੰ ਦੱਸੇਗਾ ਵੀ ਆਹ ਬੰਦਾ ਤਾਂ ਇਦਾਂ ਦਾ ਜੀ, ਉਹ ਤੇ ਆਹ ਵੀ ਕਰਦਾ, ਆਹ ਵੀ ਖਾਂਦਾ।
ਬੰਦਾ ਬੰਦਿਆਂ ਤੋਂ ਆਪਣੀ ਇਮੇਜ ਬਚਾਉਣ ਵਾਸਤੇ, ਇੱਜ਼ਤ ਬਚਾਉਣ ਵਾਸਤੇ ਔਗਣ ਛੁਪਾਉਂਦਾ। ਚਲੋ ਬੰਦਿਆਂ ਤੋਂ ਛੁਪਾਉਣਾ ਚਾਹੀਦਾ। ਕਹਿੰਦੇ ਮਸਕੀਨ ਸਾਹਿਬ ਕਥਾ ਕਰਦਿਆਂ ਸੁਣਾਉਣ, ਉਹ ਭਾਈ ਜਿਹੜਾ ਔਗਣ ਦੂਜਿਆਂ ਨੂੰ ਦੱਸਣ ਤੋਂ ਡਰ ਲੱਗਦਾ, ਮੇਰੀ ਇੱਜ਼ਤ ਨਾ ਘਟ ਜਾਏ, ਮੈਂ ਕਿਸੇ ਨੂੰ ਦੱਸਿਆ ਮੇਰੀ ਇਮੇਜ ਘਟ ਜਾਏਗੀ। ਉਹ ਭਲਿਆ ਸਿੱਖਾ, ਜੇ ਤੂੰ ਉਸ ਔਗਣ ਤੋਂ ਮੁਕਤ ਹੋਣਾ ਚਾਹੁੰਦਾ, ਕਿਸੇ ਔਗਣ ਨੇ ਤੈਨੂੰ ਆਪਣਾ ਗੁਲਾਮ ਬਣਾ ਲਿਆ, ਜੇ ਤੂੰ ਕਿਸੇ ਔਗਣ ਤੋਂ, ਨਸ਼ੇ ਤੋਂ ਮੁਕਤ ਹੋਣਾ ਚਾਹੁੰਦਾ, ਜਾਂ ਆਪਣੇ ਦਿਲ ਦੀ ਗੱਲ ਗੁਰੂ ਨੂੰ ਜਾ ਕੇ ਦੱਸ, ਗੁਰੂ ਔਗਣ ਮੇਟ ਦੇਗਾ। ਸਾਧ ਸੰਗਤ, ਬੰਦਿਆਂ ਨੂੰ ਦੱਸੋਗੇ ਬੰਦੇ ਔਗਣ ਨਹੀਂ ਮੇਟ ਸਕਦੇ। ਬੰਦਾ ਅੰਦਰ ਦਿਲ ਗੱਲ ਛੁਪਾ ਵੀ ਨਹੀਂ ਸਕਦਾ, ਉਹਨੇ ਕਿਸੇ ਨਾ ਕਿਸੇ ਨੂੰ ਤੁਹਾਡੀ ਗੱਲ ਦੱਸ ਦੇਣੀ ਹੈ। ਅੱਜ ਨਾ ਦੱਸੇ, ਕੱਲ ਨੂੰ, 6 ਮਹੀਨਿਆਂ ਨੂੰ, ਸਾਲ ਨੂੰ, ਉਹਦੇ ਅੰਦਰ ਪਚਣੀ ਨਹੀਂ ਗੱਲ। ਬੰਦਾ ਬੰਦੇ ਦੀ ਗੱਲ ਅੱਗੇ ਦੱਸ ਦਿੰਦਾ ਔਰ ਬੰਦਾ ਕਿਸੇ ਦਾ ਔਗਣ ਨਹੀਂ ਮੇਟ ਸਕਦਾ, ਸਲਾਹ ਦੇ ਸਕਦਾ ਭਾਈ ਐਦਾਂ ਨਹੀਂ ਤੂੰ ਐਦਾਂ ਕਰ ਲਾ। ਪਰ ਇੱਕ ਚੀਜ਼ ਧਿਆਨ ਵਿੱਚ ਰੱਖਿਓ, ਕੋਈ ਆਪਣੇ ਦਿਲ ਦੀ ਗੁੱਝੀ ਗੱਲ ਆਪਣੇ ਗੁਰੂ ਨੂੰ ਆ ਕੇ ਕਹਿ ਦੇ, ਗੁਰੂ ਵਿੱਚ ਇੰਨੀ ਵੱਡੀ ਵਡਿਆਈ ਹੈ, ਗੁਰੂ ਔਗਣ ਮੇਟ ਦਿੰਦਾ। ਕਹਿੰਦੇ ਮਸਕੀਨ ਸਾਹਿਬ ਕਥਾ ਸੁਣਾਉਂਦੇ, ਕਹਿੰਦੇ ਆਪਣਾ ਔਗਣ ਗੁਰੂ ਨੂੰ ਜਾ ਕੇ ਦੱਸ। ਨਾਲ ਉਹਨਾਂ ਨੇ ਫਿਰ ਪੰਕਤੀ ਪੜ੍ਹੀ ਕਿ ਗੋਹਜ ਗੱਲ ਜੀ ਕੀ ਕੀਜੈ ਸਤਿਗੁਰ ਪਾਸ। ਭਾਈ ਗੁੱਝੀ ਗੱਲ ਦਿਲ ਦੀ ਸਤਿਗੁਰੂ ਕੋਲ ਜਾ ਕੇ ਕਹਿ। ਗੋਹਜ ਦਾ ਅਰਥ ਹੁੰਦਾ ਗੁੱਝੀ ਗੱਲ। ਗੁੱਝੀ ਦਾ ਅਰਥ ਹੈ ਛੁਪੀ ਹੋਈ, ਜਿਹੜੀ ਕਿਸੇ ਨੂੰ ਪਤਾ ਹੀ ਨਹੀਂ ਹੈ, ਉਹ ਸਿਰਫ ਤੁਹਾਨੂੰ ਪਤਾ ਹੈ ਵੀ ਤੁਹਾਡੇ 'ਚ ਕੀ ਹੈ। ਉਹ ਸਿਰਫ ਤੁਹਾਨੂੰ ਪਤਾ ਹੈ, ਉਹ ਬੰਦੇ ਨੂੰ ਪਤਾ ਉਹਦੇ ਵਿੱਚ ਕੀ ਹੈ, ਹੋਰ ਨਹੀਂ ਕਿਸੇ ਨੂੰ ਪਤਾ। ਕਹਿੰਦੇ ਉਹ ਦਿਲ ਦੀ ਗੁੱਝੀ ਗੱਲ ਜਾ ਕੇ ਸਤਿਗੁਰ ਨੂੰ ਕਹਿ। ਗੋਹਜ ਗੱਲ ਜੀ ਕੀ ਕੀਚੈ ਸਤਿਗੁਰ ਪਾਸ, ਤਾਂ ਸਰਬ ਸੁਖ ਪਾਈਐ। ਕਹਿੰਦੇ ਉਹ ਮੈਂ ਪੱਗ ਬੰਨ੍ਹਦਿਆਂ ਬੰਨ੍ਹਦਿਆਂ ਕਥਾ ਸੁਣੀ, ਲੜ ਲਾਉਂਦਿਆਂ ਮੈਂ ਸੋਫੇ ਤੇ ਬਹਿ ਗਿਆ, ਸਾਹਮਣੇ ਬਹਿ ਕੇ ਉਹਨਾਂ ਦੀ ਕਥਾ ਸੁਣੀ, ਮਨ ਭਰਿਆ, ਅੱਖਾਂ 'ਚੋਂ ਹੰਝੂ ਆਏ। ਉਦੋਂ ਹੀ ਕਹਿੰਦਾ ਮੈਂ ਚਿੱਤ ਵਿੱਚ ਧਾਰ ਲਿਆ, ਹੁਣ ਮੈਂ ਆਪਣਾ ਔਗਣ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੱਸਣਾ। ਹੁਣ ਮੈਂ ਔਗਣ ਜਾ ਕੇ ਗੁਰਦੁਆਰੇ ਦੱਸ ਦੇਣਾ ਗੁਰੂ ਨੂੰ। ਕਹਿੰਦਾ ਮੈਂ ਟਰਾਂਸਪੋਰਟ ਤੇ ਜਾਣਾ ਸੀ, ਸਿੱਧਾ ਮੋਟਰਸਾਈਕਲ ਲੈ ਕੇ ਗੁਰਦੁਆਰੇ ਪਹੁੰਚ ਗਿਆ। ਗੁਰਦੁਆਰਾ ਸਾਹਿਬ ਗਿਆ, ਜੋੜੇ ਲਾਹੇ, ਹੱਥ ਧੋਤੇ, ਜਦੋਂ ਪੈਰ ਚਵੱਚੇ ਵਿੱਚ ਪਾ ਕੇ ਜਿੱਥੇ ਪੈਰ ਧੋਈਦੇ ਅੰਦਰ ਜਾਣ ਲੱਗਾ, ਮੇਰੇ ਮਨ 'ਚ ਹੈ ਵੀ ਉਹ ਜਰਦੇ ਵਾਲੀ ਪੁੜੀ ਤਾਂ ਜੇਬ 'ਚ ਹੀ ਹੈ, ਕਿਉਂ ਪੱਕੀ ਲਕੋਈ ਹੁੰਦੀ ਸੀ। ਤਮਾਕੂ ਵਾਲੀ ਪੁੜੀ ਉਹ ਤਾਂ ਜੇਬ ਵਿੱਚ ਹੀ ਹੈ। ਕਹਿੰਦੇ ਮੈਂ ਉਹ ਕੱਢ ਕੇ ਨਾ ਗੁਰਦੁਆਰੇ ਦੇ ਬਾਹਰ ਜਿੱਥੇ ਮੋਟਰਸਾਈਕਲ ਖੜਾ ਕੀਤਾ, ਉੱਥੇ ਨਾਲ ਪਰੇ ਕੰਧ ਕੋਲ ਇੱਕ ਇੱਟ ਪਈ ਸੀ, ਉਹ ਇੱਟ ਦੇ ਥੱਲੇ ਲੁਕੋਤੀ ਵੀ ਜਾਣ ਲੱਗਿਆ ਲੈ ਜਾ।
ਜਾਣ ਲੱਗਿਆਂ ਲੈ ਜਾਂਦਾ। ਕਹਿੰਦਾ ਇੱਟ ਥੱਲੇ ਮੈਂ ਉਹ ਪੁੜੀ ਜਰਦੇ ਦੀ ਕੱਢ ਕੇ ਲੁਕੋ ਦਿੱਤੀ ਤਮਾਕੂ ਦੀ। ਫਿਰ ਮੈਂ ਹੱਥ ਮੂੰਹ ਧੋ ਕੇ ਚੰਗੀ ਤਰ੍ਹਾਂ ਅੰਦਰ ਗਿਆ। ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਗਿਆ, ਸਵੇਰ ਦੇ ਕੋਈ 9:30, 9:45 ਵਜੇ ਹੋਣਗੇ, ਗੁਰਦੁਆਰੇ ਵਿੱਚ ਕੋਈ ਨਹੀਂ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸੀ। ਤੇ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕ ਕੇ ਨਾ ਮੂਹਰੇ ਬਹਿ ਕੇ ਗੋਲਕ ਦੇ ਕੋਲ ਏਦਾਂ ਹੱਥ ਕਰਕੇ ਰੋਣ ਲੱਗ ਪਿਆ, ਮਹਾਰਾਜ, ਮੈਂ ਨਾ ਜਰਦਾ ਖਾਂਦਾ, ਮੈਂ ਗੁਲਾਮ ਹਾਂ। ਮਹਾਰਾਜ, ਮੈਂ ਨਾ ਤਮਾਕੂ ਖਾਂਦਾ, ਇਹ ਆਦਤ ਮੈਨੂੰ ਕਿੰਨਿਆਂ ਸਾਲਾਂ ਤੋਂ ਲੱਗੀ ਹੋਈ ਹੈ, ਮਹਾਰਾਜ ਇਹ ਛੁਡਾ ਦਿਓ। ਹੁਣ ਮੇਰੇ ਬੱਚੇ ਜਵਾਨ ਨੇ, ਕੱਲ੍ਹ ਨੂੰ ਮੈਂ ਕੁੜਮਾਂ ਵਾਲਾ ਹੋਣਾ, ਧੀ ਵਿਆਹੁਣੀ ਹੈ, ਐਡਾ ਦਾੜ੍ਹਾ ਰੱਖਿਆ ਮੈਂ ਚੰਗਾ ਨਹੀਂ ਲੱਗਣਾ। ਮਹਾਰਾਜ, ਮੇਰਾ ਇਹ ਔਗਣ ਦੂਰ ਕਰ ਦਿਓ, ਮੇਰਾ ਨਸ਼ਾ ਛੁਡਾ ਦਿਓ, ਮੇਰਾ ਤਮਾਕੂ ਛੁਡਾ ਦਿਓ। ਕਹਿੰਦੇ ਕੋਈ ਵੀ ਨਹੀਂ ਸੀ। ਮੈਂ ਸਿੱਧੀਆਂ ਗੱਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਕੀਤੀਆਂ, ਮਨ ਭਰਿਆ, ਰੋਇਆ ਵੀ। ਜਦੋਂ ਕੋਈ ਨਾ ਹੋਵੇ ਉਦੋਂ ਗੁਰੂ ਨਾਲ ਗੱਲ ਕਰਕੇ ਵੇਖਿਓ ਕਦੇ। ਕਈ ਵਾਰ ਬੈਠੇ ਹੋਣ ਸਾਰਿਆਂ ਦੇ ਸਾਹਮਣੇ ਸ਼ਰਮ ਆਉਂਦੀ ਹੈ। ਕਦੇ ਇਕੱਲੇ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਗੱਲ ਕਰੋ। ਇਹ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਬੋਲਦੇ ਨੇ, ਸਿੱਖਾ ਤੈਨੂੰ ਗੱਲ ਕਰਨੀ ਆਉਣੀ ਚਾਹੀਦੀ, ਗੁਰੂ ਜਵਾਬ ਦਿੰਦਾ ਤੇਰੀ ਗੱਲ ਦਾ। ਤੈਨੂੰ ਸੁਣਾਉਣਾ ਆਉਣਾ ਚਾਹੀਦਾ।